ਅੱਜ ਫੇਰ ਪਾਣੀਆਂ ਦੇ ਮੁੱਦੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਰਤਾ ਸਪਸ਼ਟ ਸਟੈਂਡ ਕਹਿ ਦਿੱਤਾ ਕਿ ਅਸੀਂ ਇੱਕ ਬੂੰਦ ਵੀ ਅਸੀਂ ਪਾਣੀ ਨਹੀਂ ਦੇਵਾਂਗੇ ਤਾਂ ਹੁਣ ਕੇਂਦਰ ਸਰਕਾਰ ਦੀਆਂ ਅੱਖਾਂ ਖੋਲ ਦਿੱਤੀਆਂ ਭਗਵੰਤ ਮਾਨ ਦੇ ਵੱਲੋਂ ਦਿੱਤੇ ਇਸ ਬਿਆਨ ਨੇ ਤਾਂ ਲਗਾਤਾਰ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਵਿਵਾਦ ਚੱਲ ਰਿਹਾ ਦੂਜੇ ਪਾਸੇ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਛੇੜਿਆ ਉਸ ਦੇ ਉੱਤੇ ਵੀ ਗੱਲ ਕੀਤੀ ਪਿੰਡਾਂ ਦੇ ਬਾਰੇ ਵੱਡੀ ਗੱਲ ਕਹਿ ਦਿੱਤੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿ ਜਿਹੜੇ ਪਿੰਡ ਨਸ਼ਾ ਮੁਕਤ ਹੋ ਚੁੱਕੇ ਨੇ ਉਹਨਾਂ ਨੂੰ ਅਸੀਂ ਇਨਾਮ ਦੇਵਾਂਗੇ ਤੇ ਨਾਲ ਹੀ ਕਹਿ ਦਿੱਤਾ ਕਿ ਹੁਣ ਹੋਰ ਵੱਡੇ ਮਹਿਲ ਜਿਹੜੇ ਨੇ ਕੋਠੀਆਂ ਨੇ ਜੜੀਆਂ ਵੱਡੇ ਮਗਰਮੱਛਾਂ ਦੇ ਮਹਿਲ ਢਾਣ ਦੀ ਤਿਆਰੀ ਕਰ ਲਈ ਐ ਕਹਿੰਦੇ ਹੁਣ ਜੀ ਸੀ ਵੀਆ ਨੂੰ ਗ੍ਰੀਸ ਕਰ ਲਈ ਐ ਜੀ ਸੀ ਵੀਆ ਦੇ ਨਟ ਕੱਸ ਲਏ ਬਸ ਥੋੜੇ ਦਿਨ ਰੋਗੋ ਤੁਸੀਂ ਵੱਡੇ ਵੱਡੇ ਤਣਾ ਤਣਾੜ ਦੇ ਜਿਹੜੇ ਉਹਨਾਂ ਦੇ ਵੱਡੇ ਮਹਿਲ गिरਣਗੇ ਤਾਂ ਇਸ਼ਾਰਾ ਕਿਸ ਦੇ ਵੱਲ ਆ ਤੁਸੀਂ ਕਮੈਂਟ ਜ਼ਰੂਰ ਕਰਿਓ ਪਹਿਲਾਂ ਇੱਕ ਵਾਰ ਤੁਹਾਨੂੰ ਭਗਵੰਤ ਮਾਨ ਦੀ ਉਹ ਜਵਾਨੀ ਸੁਣਾਉਣੀ ਹੈ ਜੋ ਪਹਿਲਾਂ ਕੇਂਦਰ ਸਰਕਾਰ ਨੂੰ ਸਿੱਧੇ ਹੋਏ ਤੇ ਹੁਣ ਪੰਜਾਬ ਦੇ ਵਿੱਚੋਂ ਨਸ਼ੇ ਦੇ ਵੱਡੇ ਵਪਾਰੀਆਂ ਨੂੰ ਸਿੱਧੀ ਚੇਤਾਵਨੀ ਦੇ ਦਿੱਤੀ ਹੈ ਹਰ ਰੋਜ਼ ਤੀਜੇ ਦਿਨ ਕੋਈ ਨਾ ਕੋਈ ਪੰਗਾ ਸਾਨੂੰ ਫੜਾ ਕਰੀ ਰੱਖਦੇ ਆ ਅਸੀਂ ਨਸ਼ਿਆਂ ਵਿਰੁੱਧ ਲੜ ਰਹੇ ਆ ਇਧਰੋਂ ਬਾਡਰ ਤੇ ਟੈਨਸ਼ਨ ਹੋਈ ਪਈ ਹੈ ਉਹ ਵੀ ਅਸੀਂ ਲੜਨਾ ਸਾਡੇ ਹੀ ਸਾਡੇ ਇੱਥੇ ਸਾਡੇ ਹੀ ਯੋਧੇ ਲੜਨਗੇ ਉਹ ਚ ਵੀ ਉੱਥੇ ਵੀ ਖੜੇ ਨੇ ਸਾਡੀ ਪਹਿਲੀ ਗੋਲੀ ਪੰਜਾਬੀਆਂ ਦੇ ਹਿੱਕ 'ਚ ਹੀ ਆਉਂਦੀ ਐ ਉਦੋਂ ਲੜੀ ਜਾਂਦੇ ਐ ਇਧਰੋਂ ਨਾ ਮਾ ਪੰਗਾ ਪਾ ਤਾ ਹਰਿਆਣੇ ਵਾਲਿਆਂ ਕਹਦੇ ਪਾਣੀ ਦਿਓ ਸਾਡਾ ਤਾਂ ਪਾਣੀ ਹੈ ਹੀ ਨਹੀਂ ਜਦੋਂ ਕਿੱਥੋਂ ਦੇ ਦੀਏ ਨਾ ਜੀ ਰਾਤੋਂ ਰਾਤ ਅਸੀਂ ਬੀਐਮਬੀ ਦੇ ਚੇਅਰਮੈਨ ਬਦਲ ਦਾਂਗੇ ਅਸੀਂ ਆਹ ਕਰ ਦਾਂਗੇ ਅਫਸਰ ਬਦਲ ਕੇ ਹਰਿਆਣੇ ਦੇ ਲਾ ਲੇ ਆ ਫੱਡੋ ਵੀ ਪਾਣੀ 8500 ਮੈਂ ਕਿਹਾ ਆ ਜਾਓ ਫਿਰ ਪਾਣੀ ਵਾਸਤੇ ਤਾਂ ਫਿਰ ਅਸੀਂ ਮਰ ਮਿੜਦੇ ਆ ਮੈਂ ਜਦੋਂ ਪਾਣੀ ਦੀ ਵਾਰੀ ਲਾਉਣ ਜਾਂਦਾ ਸੀ ਨਾ ਮੈਂ ਪਾਣੀ ਦੀ ਗੱਲ ਦੱਸਦਾ ਤੁਹਾਨੂੰ ਕਿੰਨਾ ਪਾਣੀ ਜਿਹੜਾ ਸਾਡੇ ਲਈ ਇੰਪੋਰਟੈਂਟ ਹੈ ਕਿੰਨਾ ਸਾਡੀ ਲਾਈਫ ਲਾਈਨ ਹੈ ਪਰ ਪਾਣੀ ਵਾਸਤੇ ਕਿੰਨੇ ਅਸੀਂ इमोशनल ਜਾਂ ਜਜ਼ਬਾਤੀ ਆ ਮੈਂ ਜਦੋਂ ਪਾਣੀ ਲਾਉਣ ਜਾਂਦਾ ਸੀ ਉਸ ਨੱਕੇ ਤੇ ਜਿਹੜਾ ਕੱਸੀ ਦਾ ਪਾਣੀ ਆਉਂਦਾ ਸੀ ਸਾਡੇ 5 ਏਕੜ ਸੀ ਉਸ ਨੱਕੇ ਤੇ 15 ਮਿੰਟ ਇੱਕ ਏਕੜ ਦੇ ਮਿਲਦੇ ਆ 75 ਮਿੰਟ ਸੀ ਸਾਡੇ ਸਵਾ 12 ਉਹਨੇ ਅਗਲੇ ਬੰਦੇ ਨੇ ਵੜਣਾ ਹੁੰਦਾ ਸੀ ਮੈਂ ਇਧਰੋਂ ਮੈਂ ਜਾਂਦਾ ਸੀ 16 15 16 ਸਾਲ ਦਾ ਸੀ ਨੱਕਾ ਹੀ ਵੜਣਾ ਹੁੰਦਾ ਸੀ ਬਾਅਦ 'ਚ ਤਾਂ ਖੇਤ ਚ ਪਈ ਜਾਣਾ ਹੁੰਦਾ ਤਾਂ ਬੀਰੋ ਜਿਹੜਾ ਅਗਲਾ ਬੰਦਾ ਸੀ ਜਿਹਨੇ ਅਗਲਾ ਵੱਡਣਾ ਹੁੰਦਾ ਸੀ ਉਹ 12 ਦਾਸ ਤੇ ਆ ਜਾਂਦਾ ਸੀ 12 12 5 ਤੇ ਵੀ ਆ ਜਾਂਦਾ ਸੀ ਇੱਕ ਤਾਂ ਕਹੀ ਲਿਆਉਂਦਾ ਸੀ ਉਹ ਚਲੋ ਕਹੀ ਐ ਕਹੀ ਦਰ ਦਿੰਦਾ ਸੀ ਨਾਂ ਵਾਲੀ ਤਖਾ ਕੀਤਾ ਹੋਇਆ ਗੰਡਾਸਾ ਉਹ ਵੀ ਨਾਂ ਵਾਲੀ ਦਰ ਦਿੰਦਾ ਸੀ ਐ ਮੇਰੇ ਸਾਹਮਣੇ ਇੱਕ ਵਾਰੀ ਦੋ ਵਾਰੀ ਪੰਜ ਵਾਰੀ ਇੱਕ ਦਿਨ ਮੈਂ ਉਹਨੂੰ ਪੁੱਛ ਲਿਆ ਮੈਂ ਕਿਹਾ ਬਿਕਰਾ ਯਾਰ ਕਹੀ ਨਾਲ ਤਾਂ ਤੂੰ ਨੱਕਾ ਵੱਡਣਾ ਹੈ ਅ ਗੰਡਾਸਾ ਕਾਦੇ ਵਾਸਤੇ ਲੈ ਕੇ ਆਉਣਾ ਹੁੰਦਾ ਕਹਿੰਦਾ ਪਈ ਕਈ ਵਾਰੀ ਇੱਕ ਅੱਧੇ ਮਿੰਟ ਦਾ ਰੌਲਾ ਪੈ ਸਕਦਾ ਇੱਥੇ ਉਹ ਮੈਂ ਕਿਹਾ ਭਰਾਵਾ ਤੂੰ ਇੱਕ ਮਿੰਟ ਪਹਿਲਾਂ ਹੀ ਵੜ ਲਈ ਤੂੰ ਮੇਰੀ ਘਰਦਾਨਾ ਵੜਦੀ ਕਿਤੇ ਸੋਇਤਾਸ ਤੱਕ ਉਹ ਐਸ ਲੈਵਲ ਤੇ ਜਾਂਦੇ ਆ ਕਿ ਕਹੀ ਦੇ ਨਾਲ ਗੰਡਾਸਾ ਲੈ ਕੇ ਜਾਂਦੇ ਆ ਸੀ ਪਾਣੀ ਵਾਸਤੇ ਕਟਲ ਹੋਏ ਹੋਏ ਨੇ ਪਾਣੀ ਵਾਸਤੇ ਤੇ ਸਾਡੇ ਘਰੋਂ ਤੁਸੀਂ ਬਿਨਾ ਪੁੱਛੇ ਸਾਨੂੰ ਥਾਨੀ ਸਾਡੇ ਸਾਈਨ ਨਹੀਂ ਹੋਇਆ ਸੀ ਮਨਾ ਕਰ ਰਹੇ ਸਾਡੀ ਸਹਿਮਤੀ ਹੈ ਨਹੀਂ ਤੇ ਸਾਡੇ ਕੋਲ ਨੋਜੀ ਨੰਗਲ ਵਾਲੇ ਨੱਕੇ ਖੋਲ ਦੋ ਆ ਰਾਜੋ ਫਿਰ ਨੱਕੇ ਖੋਲ ਲਿਓ ਹਾਂ ਜੀ ਖੋਲ ਲਿਆ ਨੱਕਾ ਫਿਰ ਐ ਤੱਕੇ ਨਾਲ ਸਾਤੋਂ ਪਾਣੀ ਲੈ ਜਾਓਗੇ ਸੋ ਵੀਰੋ ਇਹ ਇਹ ਨਹੀਂ ਚੱਲਣਾ ਇਹ ਪਹਿਲਾਂ ਕਹਿੰਦੇ ਜੀ ਪਏ ਉਹਨਾਂ ਕੋਲੇ ਇੱਕੋ ਹੀ ਤਰਕ ਹੈ ਕਹਿੰਦੇ ਜੀ ਪਹਿਲਾਂ ਸਾਨੂੰ ਮਿਲਦਾ ਹੁੰਦਾ ਸੀ ਅਸੀਂ 2-3 ਮਹੀਨੇ ਫालतੂ ਪਾਣੀ ਉਹ ਮੈਂ ਕਹਿੰਦਾ ਪਹਿਲਾਂ ਵਾਲੇ ਚਲੇ ਗਏ ਪਹਿਲਾਂ ਵਾਲੇ ਜਬਾਨੇ ਚਲੇ ਗਏ ਉਹਨਾਂ ਨੇ ਹਿਸਾਬ ਤਾਬ ਰੱਖਿਆ ਹੀ ਨਹੀਂ ਉਹਨਾਂ ਨੇ ਕੀ ਪਾਣੀ ਤੋਂ ਇੱਕ ਮਹਿਲਾ ਆਲਾ ਸੀ ਜਿਹੜਾ ਪਹਿਲਾਂ ਆਲਾ ਸੀ ਇੱਕ ਮਹਿਲਾ ਆਲਾ ਸੀ ਜਿਨ੍ਹਾਂ ਨੇ ਸੋਨੇ ਦੀਆਂ ਟੂਟੀਆਂ ਚ ਪਾਣੀ ਆਉਂਦਾ ਉਹਨਾਂ ਨੂੰ ਕੀ ਪਤਾ ਨੱਕਿਆਂ ਦਾ ਕੀ ਹੁੰਦਾ ਇੱਕ ਦੂਜੇ ਸੀ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੁੰਦੀਆਂ ਉਹਨਾਂ ਨੂੰ ਕੋਈ ਕੀ ਪਤਾ ਮੋਗਾ ਕੀ ਹੁੰਦਾ ਉਹ ਤਾਂ ਨਹਿਰਾਂ ਕਹਿੰਦਾ ਸਾਡੇ ਵਾਲੇ 'ਚ ਪਾਣੀ ਵਧਾ ਦਿਓ ਆ ਇਧਰ ਲੈਣਾ ਇਧਰ ਲੈ ਜਾਓ ਜਿੱਧਰ ਮਰਜ਼ੀ ਲੈ ਜਾਓ ਉਹ ਆਦਤਾਂ ਪਈਆਂ ਹੋਈਆਂ ਸੀ ਹੁਣ ਅਸੀਂ ਉਹ ਬੰਦ ਕਰਤੀਆਂ ਹੁਣ ਢੜਫਦੇ ਨੇ ਕਿਉਂਕਿ ਹੁਣ ਆਪਾਂ ਕੱਸੀਆਂ ਚਲਾ ਲਈਆਂ ਹੁਣ ਆਪਾਂ ਰਜਵਾਹੇ ਸੂਵੇ ਚਲਾ ਲੇ ਹੁਣ ਆਪਣਾ ਪਾਣੀ ਆਪ ਹੀ ਵਰਤਣ ਲੱਗ ਗਿਆ ਆਪਾਂ ਪਹਿਲਾਂ ਪਤਾ ਹੀ ਨਹੀਂ ਹੁੰਦਾ ਸੀ ਉਹਨਾਂ ਨੂੰ ਪਹਿਲਾਂ ਬੰਦ ਸੀ ਸਾਰਾ ਕੁਝ ਬੰਦ ਪਈਆਂ ਉਹਦੇ ਚ ਦਰਖਤ ਉੱਗੇ ਪਏ ਸੀ ਸੂਆਂ ਚ ਕੱਸੀਆਂ ਲੋਕਾਂ ਨੇ ਵਾਹ ਲੀਆਂ ਸੀ ਪਿਆਰ ਨਾਲ ਉਹਨਾਂ ਨੇ ਛੱਡ ਵੀ ਦਿੱਤੀਆਂ ਲੋਕਾਂ ਨੇ ਕਿ ਇੱਥੋਂ ਦੀ ਜਾਂਦੀ ਸੀ ਜੀ ਅਸੀਂ ਕਹ ਤੂੰ ਕੋਈ ਗੱਲ ਨਹੀਂ ਥੱਲੇ ਪਏ ਪਾ ਲੈਣ ਦੇ ਤੂੰ ਭਾਵੇਂ ਉੱਤੇ ਬੀਜ ਲੈ ਕੋਈ ਗੱਲ ਨਹੀਂ ਨੱਕਾ ਤੇਰਾ ਵੀ ਰੱਖ ਦਾਂਗੇ ਸੋ ਥੱਲੋਂ ਦੀ ਪਾਈਪਾਂ ਪਾ ਰਹੇ ਹਾਂ ਪਾਈਪਾਂ ਨਹੀਂ ਮਿਲ ਰਹੀਆਂ ਪੰਜਾਬ ਚ ਬੰਗਲੌਰ ਤੋਂ ਪਾਈਪਾਂ ਮੰਗਾ ਰਹੇ ਹਾਂ ਅਸੀਂ ਔਰ ਪਾਈਪਾਂ ਐਸੀਆਂ ਨੇ 20 ਸਾਲ ਪਾਈਪ ਕਿਤੇ ਨਹੀਂ ਜਾਂਦੀ ਜੀ ਉੱਥੇ ਕੋਈ ਮੋਰੀ ਜਾਂ ਲੀਕੇਜ ਨਹੀਂ ਹੋਊਗੀ ਆ ਇੰਨਾ ਵਾਲਾ ਕੰਮ ਨਹੀਂ ਹੈਗਾ ਸੀਵਰੇਜ ਮੂਰੋਂ ਮੂਰੋਂ ਪਾਈ ਜਾਂਦੇ ਮਗਰ ਲੀਕ ਹੋਈ ਜਾਂਦਾ ਰਹਿੰਦਾ ਫਰਾਂਸ ਤੇ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਫਰਾਂਸ ਤੇ ਲੰਡਨ ਵਾਲਿਆਂ ਨੇ ਆਪਸ ਦੇ ਵਿੱਚ ਸੰਧੀ ਕੀਤੀ ਵੀ ਸਮੁੰਦਰ ਦੇ ਥੱਲੋਂ ਦੀ ਰੇਲ ਲੰਘਾਉਣੀ ਹੈ ਅੱਧੀ ਸੁਰੰਗ ਤੁਸੀਂ ਬਣਾ ਲਓ ਅੱਧੀ ਅਸੀਂ ਬਣਾ ਲਾਂਗੇ ਐ ਮੈਚ ਕਰ ਦਾਂਗੇ ਉੱਥੇ ਅੱਧੀ ਉਹ ਬਣਾਉਣ ਲੱਗੇ ਫਰਾਂਸ ਤੋਂ ਪੈਰਿਸ ਤੋਂ ਲੰਡਨ ਅੱਧੀ ਉਹ ਬਣਾਉਣ ਲੱਗ ਗਏ ਇੰਜੀਨੀਅਰਿੰਗ ਕਮਾਲ ਅੱਧੀ ਉਹ ਬਣਾਉਣ ਲੱਗ ਗਏ ਲਿਆ ਕੇ ਐ ਫਿੱਟ ਕਰਤੀਆਂ 1 ਸੈਂਟੀਮੀਟਰ ਦਾ ਵੀ ਫਰਕ ਨਹੀਂ ਪਿਆ ਜੋੜਤੀਆਂ ਅੱਜ ਲੰਡਨ ਤੋਂ ਪੈਰਿਸ ਸਮੁੰਦਰ ਦੇ ਥੱਲੋਂ ਦੀ ਟ੍ਰੇਨ ਜਾਂਦੀ ਹੈ ਤਾਂ 2000 ਮੇਰੇ ਖਿਆਲ ਚ 10 12 ਦੀ ਗੱਲ ਹੋਣੀ ਅਕਾਲੀਆਂ ਦੀ ਸਰਕਾਰ ਸੀ ਇਹਨਾਂ ਨੇ ਵੀ ਆਖਿਆ ਵੀ ਬਠਿੰਡੇ ਵੀ ਕਰੀਏ ਆਪਾਂ ਇਦਾਂ ਹੀ ਲੰਡਨ ਤੇ ਪੈਰਿਸ ਵਾਂਗੂ ਬਈ ਧਰੋਂ ਤੁਸੀਂ ਸੀਵਰੇਜ ਪਾਉਂਦੇ ਆਇਓ ਬਟਿੰਡੇ ਦੇ ਪਰਲੇ ਪਾਸੋਂ ਲੈਨਾਂ ਤੋਂ ਇਧਰੋਂ ਅਸੀਂ ਇਹ ਆਏ ਫਿਰ ਆਪਾਂ ਲੈਨਾਂ ਦੇ ਥੱਲੇ ਗੱਡੀਦਿਆਂ ਦੇ ਥੱਲੇ ਆਏ ਮੈਚ ਕਰਦਾਂਗੇ ਕਹਿੰਦੇ ਠੀਕ ਹੈ ਜੀ ਲਾਗੇ ਉਧਰੋਂ ਇੰਜੀਨੀਅਰ ਇਧਰੋਂ ਆਪਣੇ ਲਾਗੇ ਜਦੋਂ ਕਿਤੇ 3-4 ਮਹੀਨਿਆਂ ਬਾਅਦ ਉਹਨਾਂ ਨੂੰ ਜੋੜਨ ਦੀ ਵਾਰੀ ਆਈ ਇੱਕ 300 300 ਮੀਟਰ ਇਧਰ ਫਿਰੇ ਇੱਕ ਇਧਰ ਫਿਰੇ ਆਏ ਆਏ ਫਿਰ ਉਹ ਕਹਿੰਦੇ ਇਹ ਕਿੱਧਰ ਆ ਗਏ ਉਗੈ ਤੁਸੀਂ ਕਿੱਧਰ ਫਿਰਦੇ ਹੋ ਕਹਿੰਦੇ ਤੁਸੀਂ ਕਿੱਧਰ ਫਿਰਦੇ ਹੋ ਐਂ ਕੂਣੀ ਮੋੜ ਪਾ ਕੇ ਪੈ ਪਾਇਆ ਫਿਰਦੀ ਆ ਸਾਡਾ ਆ ਸਾਡਾ ਪਹਿਲਾਂ ਸਮਾਨ ਹੁੰਦਾ ਸੀ ਜੀ ਹਰ ਵਕਤ ਪੱਟੀ ਰੱਖਦੇ ਆ ਜੀ ਸੜਕ ਬਣਾਉਨੇ ਆ ਨਵੀਂ ਸੜਕ ਬਣੀ ਜਾਂਦੀ ਹੁੰਦੀ ਐ ਟੈਲੀਫੋਨ ਵਾਲੇ ਆਪਣੇ ਦੰਤੇ ਜੇ ਲੈ ਕੇ ਖੜੇ ਹੁੰਦੇ ਨੇ ਕਹਿੰਦੇ ਛੇਤੀ ਬਣਾਓ ਅਸੀਂ ਇਹਨੂੰ ਪੱਟ ਕੇ ਦੇ ਵਿੱਚ ਦੀ ਲਾਈਨ ਲਾਈਨ ਪਹਿਲਾਂ ਪਾ ਦਿਓ ਟੈਲੀਫੋਨ ਦੀ ਮਹਿਕਮੇ 'ਚ ਤਾਲਮੇਲ ਹੀ ਨਹੀਂ ਸੀ ਹੁਣ ਮੈਂ ਬੁਲਾਏ ਸੜਕਾਂ ਦੇ ਠੇਕੇਦਾਰ ਅਫਸਰ ਕਿ ਸੜਕਾਂ ਬਣਨਗੀਆਂ 19000 ਕਿਲੋਮੀਟਰ ਸੜਕਾਂ ਬਣਨਗੀਆਂ ਪੰਜਾਬ ਦੀਆਂ ਹੁਣ ਜਿਹੜੀਆਂ ਪਿੰਡਾਂ ਨੂੰ ਜੋੜਦੀਆਂ ਨੇ ਉਹਦੇ ਵਾਸਤੇ 3500 ਕਰੋੜ ਰੁਪਏ ਰੱਖ ਲਿਆ ਮੈਂ ਸਾਰੇ ਅਫਸਰਾਂ ਨੂੰ ਕਹਤਾ ਟੈਲੀਫੋਨ ਵਾਲੇ ਸੀਵਰੇਜ ਵਾਲੇ ਜਾਂ ਕੋਈ ਹੋਰ ਅੰਡਰਗਰਾਊਂਡ ਕੋਈ ਤਾਰਾਂ ਤੂਰਾਂ ਪਾਉਣੀਆਂ ਨੇ ਉਹ ਪਹਿਲਾਂ ਪਾ ਲਓ ਜੇ ਸੜਕ ਨੂੰ ਬਾਅਦ ਦੇ ਵਿੱਚ ਛੇੜਿਆ ਤੇ ਤੁਸੀਂ ਕਹੇ ਜੀ ਅਸੀਂ ਇੱਟਾ ਤਾਰ ਪਾਉਣੀ ਹੈ ਤੁਹਾਨੂੰ ਸਸਪੈਂਡ ਕਰਾਂਗੇ ਅਸੀਂ ਕਿ ਤੁਸੀਂ ਪਹਿਲਾਂ ਕਿਉਂ ਨਹੀਂ ਤਾਰ ਪਾਈ ਮਹੀਨਾ ਪਹਿਲਾਂ ਸੜਕ ਬਣਨੀ ਤੁਸੀਂ ਪਹਿਲਾਂ ਕਹਿਿੰਦੇ ਮਹੀਨਾ ਲੇਟ ਕਰ ਲੈਂਦੇ ਅਸੀਂ ਆਹ ਤਾਲ ਮੇਲ ਦੀ ਲੋੜ ਹੈ ਜੀ ਪਹਿਲਾਂ ਕੋਈ ਪੁੱਛਦਾ ਹੀ ਨਹੀਂ ਸੀ ਉਧਰਲੀ ਫਾਈਲ ਉਧਰ ਪਈ ਐ ਇਧਰਲੀ ਫਾਈਲ ਇਧਰ ਪਈ ਐ ਕੋਈ ਪਤਾ ਹੀ ਨਹੀਂ ਲੱਗਦਾ ਸੀ ਕਿਸੇ ਨੂੰ ਸੋ ਇਸ ਕਰਕੇ ਇਹ ਨਕਸ਼ੇ ਬਣਾ ਕੇ ਤੁਰਨਾ ਹੈ ਮੈਂ ਜਿੱਥੋਂ ਸ਼ੁਰੂ ਕੀਤਾ ਸੀ ਹਰ ਕੰਮ ਦਾ ਨਕਸ਼ਾ ਬਣਾ ਕੇ ਤੁਰਨਾ ਪੈਂਦਾ ਅੱਜ ਖੇਤੀ ਵੀ ਜਿਹੜੀ ਐ ਉਹ ਕੱਲਾ ਪਾਣੀ ਛੱਡਣ ਨਾਲ ਜਾਂ ਬੀਜਣ ਨਾਲ ਨਹੀਂ ਹੁੰਦੀ ਹਰ ਬੂਟੇ ਨਾਲ ਗੱਲ ਕਰਨੀ ਪੈਂਦੀ ਐ ਹਰ ਪੱਤੇ ਨਾਲ ਕੰਪਿਊਟਰ ਜੋੜਨਾ ਪੈਂਦਾ ਤਾਂ ਖੇਤੀ ਹੋਊ ਜ਼ਮਾਨਾ ਇਹ ਆ ਗਿਆ ਇਹ ਪਹਿਲਾਂ ਵਾਲਾ ਨਹੀਂ ਹੋ ਜ਼ਮਾਨਾ ਰਹਾ ਅਪਡੇਟ ਕਰਾਂਗੇ AI ਨਾਲ ਜੋੜਾਂਗੇ AI ਆ ਗਈ ਅਸੀਂ ਐਗਰੀਕਲਚਰ ਨੂੰ AI ਨਾਲ ਜੋੜ ਰਹੇ ਹਾਂ ਅਸੀਂ ਸੜਕਾਂ ਸੜਕਾਂ ਦਾ ਮੌਈਨਾ ਕਰਾਇਆ ਕਿ ਕਿੰਨੀਆਂ ਸੜਕਾਂ ਰਿਪੇਅਰ ਹੋਣ ਵਾਲੀਆਂ ਨੇ ਅਸੀਂ ਪਹਿਲਾਂ ਅਫਸਰਾਂ ਨੂੰ ਕਹਤਾ ਕਿ ਜੀ ਸੜਕਾਂ ਦੇ ਵਿਭਾਗ ਮੰਡਿਆਂ ਨੂੰ ਕਿ ਜੀ ਦੱਸੋ ਜੀ ਸਾਰੇ ਪੰਜਾਬ ਜਾ ਕੇ ਕਿ ਕਿੰਨੀਆਂ ਕਿੰਨੀਆਂ ਸੜਕਾਂ ਟੁੱਟੀਆਂ ਹੋਈਆਂ ਨੇ ਕਿੰਨੇ ਕਿਲੋਮੀਟਰ ਤੇ ਕਿੰਨਾ ਉੱਚ ਬਜਰੀ ਲੱਗੂ ਕਿੰਨੀ ਉੱਚ ਲੁੱਕ ਪਾਊਗੀ ਕਰ ਕਰਾ ਕੇ ਜੀ ਕਰ ਕਰਾ ਕੇ ਉਹਨਾਂ ਨੇ ਸਾਨੂੰ ਦੱਸਤਾ ਵੀ ਇੰਨੇ ਹਜ਼ਾਰ ਕਿਲੋਮੀਟਰ ਸੜਕਾਂ ਰਿਪੇਅਰ ਹੋਣ ਵਾਲੀਆਂ ਨੇ ਅਸੀਂ ਫਿਰ AI ਦਾ ਇੱਕ ਮਾਡਲ ਜਾਂ ਲਿਆ ਉਹ ਚ ਕੀ ਹੈ ਇੱਕ ਲੇਜ਼ਰ ਜਿਵੇਂ ਕੋਈ ਸੂਮੂ ਗੱਡੀ ਜਾਂ ਕੁਆਲਿਸ ਗੱਡੀ ਉਹਦੀ ਡਿੱਗੀ ਖੋਲ ਕੇ ਉਹਦੇ ਪਿੱਛੇ ਧਰ ਦੋ ਉਹ ਜਿਹੜਾ ਲੇਜ਼ਰ ਹੈ ਉਹ ਚ ਕੰਪਿਊਟਰ ਫੀਡ ਕਰ ਦਿੰਦੇ ਨੇ ਮੂਰੇ ਉਹਦੇ ਕੈਮਰਾ ਲੱਗਿਆ ਹੋਇਆ ਹੈ ਗੱਡੀ ਦੇ ਉਹ ਵੀ ਉਹਦੇ ਨਾਲ ਮਸ਼ੀਨ ਨਾਲ ਰਿਲੇਟਡ ਹੈ ਮੂਰੋਂ ਗੱਡੀ ਐਂ ਦੱਸੀ ਜਾਂਦੀ ਹੈ ਉਹ ਲੇਜ਼ਰ ਜਿਹੜਾ ਐਂ ਮਾਰੀ ਜਾਂਦਾ ਜਿੱਥੇ-ਜਿੱਥੇ ਟੋਆ ਹੈ ਉਹਨੂੰ ਨੋਟ ਕਰੀ ਜਾਂਦਾ ਬਸ ਗੱਡੀ ਤੁਸੀਂ 40 ਦੀ ਸਪੀਡ ਤੇ ਚਲਾਉਣੀ ਹੈ ਇਹ ਤੋਂ 40 ਦੀ ਸਪੀਡ ਤੇ ਜਿੱਥੇ ਤੱਕ ਉਹ ਸੜਕ ਜਾਂਦੀ ਹੈ ਉਹ ਦੱਸ ਦਊਗਾ ਤੁਹਾਨੂੰ ਕਿ ਕਿੰਨੇ ਟੋਏ ਨੇ ਕਿੰਨੇ ਡੂੰਗੇ ਨੇ ਕਿੰਨੇ ਛੋਟੇ ਨੇ ਇੱਥੇ ਕਿੰਨਾ ਖਰਚਾ ਆਊਗਾ ਪਹਿਲਾਂ ਖਰਚਾ ਤਾਂ ਬਾਅਦ ਦੀ ਗੱਲ ਹੈ ਜੀ ਪਹਿਲਾਂ ਤਾਂ 12-1300 ਕਿਲੋਮੀਟਰ ਸੜਕਾਂ ਹੀ ਉਹ ਨੇ ਜਿਹੜੀਆਂ ਹੈ ਹੀ ਨਹੀਂ ਉਹਨਾਂ ਦੀ ਰਿਪੇਅਰ ਦੇ ਪੈਸੇ ਲਈ ਕੇ ਉਹਨੇ ਦੱਸਿਆ ਕੱਟ ਕਹਿੰਦੇ ਸਾਰੇ ਅਸੀਂ ਉੱਥੇ-ਉੱਥੇ ਗਏ ਆ ਜਿਵੇਂ ਹੁਣ ਕੋਈ ਪਿੰਡ ਨੂੰ ਕਿਸੇ ਨੂੰ ਪੌਣੇ 6 ਕਿਲੋਮੀਟਰ ਜਾਂਦੀ ਐ 6 ਲਿਖ ਦੋ ਕੌਣ ਪੁੱਛਦਾ ਉੱਥੇ ਕਿਸੇ ਨੂੰ ਸਾਢੇ 6 ਜਾਂਦੀ ਐ 7 ਲਿਖ ਦੋ ਕੌਣ ਪੁੱਛਦਾ ਉੱਥੇ ਐ ਅੱਧਾ ਅੱਧਾ ਪੌਣਾ ਪੌਣਾ ਕਰਕੇ 1200 ਕਿਲੋਮੀਟਰ ਉਹ ਸੜਕਾਂ ਨੇ ਜਿਹੜੀਆਂ ਧਰਤੀ ਤੇ ਹੈ ਹੀ ਨਹੀਂ ਪਰ ਉਹਦੀ ਰਿਪੇਅਰ ਵੀ ਹੋ ਜਾਂਦੀ ਐ ਉਤੇ ਲੁੱਕ ਵੀ ਪਈ ਜਾਂਦੀ ਐ 250 ਕਰੋੜ ਰੁਪਇਆ ਬਚ ਗਿਆ ਜੀ ਉਹ ਲੇਜ਼ਰ ਕਰਕੇ 250 ਕਰੋੜ ਰੁਪਇਆ ਉਹ ਲਾਏ ਨੇ ਹੁਣ ਅਸੀਂ ਕੰਪਿਊਟਰ ਹੁਣ ਹੁਣ ਸਾਰੇ ਫੜੇ ਜਾਣਗੇ ਦੇਖਿਓ ਸਹੀ ਹੁੰਦੀ ਸੀ ਇਸ ਕਰਕੇ ਅੱਜ ਪਾਣੀ ਅੱਜ ਨਸ਼ੇ ਇਹ ਸਾਨੂੰ ਇਹਨਾਂ ਦੇ ਪਾਣੀ ਦੇ ਹੱਕ 'ਚ ਖੜਨਾ ਕੋ ਨਸ਼ਿਆਂ ਦੇ ਵਿਰੁੱਧ ਲੜਨਾ ਪਊ। ਉਹ ਖੜੇ ਆ ਤੁਸੀਂ ਸਾਨੂੰ ਚੁਣ ਕੇ ਭੇਜਿਆ ਅਸੀਂ ਖੜੇ ਆ। ਨੰਗਲ ਡੈਮ 'ਤੇ ਜਾ ਕੇ ਆਏ ਸੀ। ਦੇਖਿਆ ਸਾਰਾ ਕੋਈ ਇੱਕ ਬੂੰਦ ਵੀ ਅਸੀਂ ਪਾਣੀ ਨਹੀਂ ਦੇਣੀ। ਸਾਡੇ ਕੋਲ ਹੈ ਹੀ ਨਹੀਂ ਫੜਦਾ ਆਪਦਾ ਸ਼ੁਰੂ ਹੋ ਗਿਆ ਹੁਣ ਅਸੀਂ ਤਾਂ 1 ਜੂਨ ਕਰਤਾ ਜੀ ਇਸ ਵਾਰ ਝੋਨੇ ਦੀ ਜਿਹੜੀ ਬਜਾਈਏ 1 ਜੂਨ ਤੋਂ ਕਰਤੀ ਤਾਂ ਸਾਨੂੰ ਪਾਣੀ ਪਹਿਲਾਂ ਦੇਣਾ ਪੈਣਾ ਤਾਂ ਕਿ ਅਸੀਂ ਅਸੀਂ ਚਾਹੁੰਦੇ ਹਾਂ ਕਿ 1 ਜੂਨ ਤੋਂ ਬੀਜੀਏ ਤਾਂ ਉਹ ਸਤੰਬਰ 20 ਤੱਕ ਆ ਜਾਏ ਸਤੰਬਰ 20 ਤੱਕ 15 20 ਤੱਕ ਆ ਜਾਊਗੀ ਤਾਂ ਉਸ ਵੇਲੇ ਹਵਾਵਾਂ ਜਿਹੜੀਆਂ ਨੇ ਉਸ ਵੇਲੇ ਮੌਇਸਚਰ ਨਹੀਂ ਹੁੰਦਾ ਨਮੀ ਨਹੀਂ ਹੁੰਦੀ ਉਸ ਵੇਲੇ ਨਾ ਤਾਂ ਮੌਇਸਚਰ ਦਾ ਪੰਗਾ ਪਵੇ ਕੋਈ ਨਾ ਉਸ ਵੇਲੇ ਹਵਾਵਾਂ ਵੈਸਟਰਨ ਹਵਾਵਾਂ ਚੱਲ ਰਹੀਆਂ ਹੁੰਦੀਆਂ ਨੇ ਉਸ ਵੇਲੇ ਹਵਾਵਾਂ ਚੱਲ ਰਹੀਆਂ ਹੁੰਦੀਆਂ ਉਹ ਜਿਹੜਾ ਪ੍ਰਾਲੀ ਪ੍ਰੂੜੀ ਕਹਿੰਦੇ ਆ ਨਾ ਇੱਧਰ ਨੂੰ ਜਾਂਦਾ ਉਹ ਇੱਧਰ ਨੂੰ ਲੰਘ ਜਾ ਯਾਰ ਇੱਧਰ ਲੈਣ ਤਾਂ ਉਹੀ ਤਾਂ ਕੀਤੇ ਹੋਏ ਆ ਪਹਿਲੇ ਹੀ ਠੀਕ ਹੈ ਨਾ ਇੱਧਰ ਨੂੰ ਲੰਘ ਜਾ ਆਪਣਾ ਕੋਈ ਹੋਵੇ ਠੀਕ ਹੈ ਨਾ ਇਹ ਇਸ ਕਰਕੇ ਅਸੀਂ 15 ਦੇ ਅਡਵਾਂਸ ਕਰਕੇ ਚੈੱਕ ਕਰ ਰਹੇ ਹਾਂ 15 ਦੇ ਅਡਵਾਂਸ ਸਾਨੂੰ ਪਾਣੀ ਪਹਿਲਾਂ ਚਾਹੀਦਾ ਨਾਲੇ ਤਾਂ ਕਹਿੰਦੇ ਸਾਨੂੰ ਚੌਲ ਦਿਓ ਨਾਲੇ ਕਹਿੰਦੇ ਸਾਨੂੰ ਕਣਕ ਦਿਓ ਸਰੋਂ ਦਿਓ ਮੱਕੀ ਦਿਓ ਆਲੂ ਦਿਓ ਦਾੜਾਂ ਦਿਓ ਨਾਲੇ ਕਹਿੰਦੇ ਪਾਣੀ ਨਹੀਂ ਲੈਣਾ ਪਾਣੀ ਸਾਡਾ ਪਾਣੀ ਫਿਰ ਅਸੀਂ ਕਿਵੇਂ ਗਮਲਿਆਂ ਚ ਲਾਈਏ ਅਸੀਂ ਝੋਨਾ ਗਮਲਿਆਂ ਚ ਬੀਜਿਆ ਕਰੀਏ ਅਸੀਂ ਕਣ ਕਾਂਪਦਿਆਂ ਸੋ ਇਹਨਾਂ ਦਾ ਇਹ ਧੱਕਾ ਜਿਹੜਾ ਪੰਜਾਬ ਨਾਲ ਹਮੇਸ਼ਾ ਬਿਤਕਰਾਂ ਹੁੰਦਾ ਰਿਹਾ ਪਹਿਲਾਂ ਸਾਡੇ ਜਿਹੜੇ ਪੁਰਖੇ ਸੀ ਉਹ ਇਹੀ ਕੋਈ ਛੱਡ ਛੱਡ ਕੇ ਗਏ ਆਪਾਂ ਨੂੰ ਝਗੜੇ ਚ ਮੇਲੇ ਕਰਜੇ ਆਹ ਆਹ ਚੀਜ਼ਾਂ ਛੱਡ ਕੇ ਗਏ ਆ ਠੀਕ ਕਰਾਂਗੇ ਕੋਈ ਗੱਲ ਨਹੀਂ ਉਹਨਾਂ ਨੇ ਜੋ ਕਰਤਾ ਕਰਤਾ ਤੂੰ ਸਜ਼ਾ ਵੀ ਦੇਤੀ ਉਹਨਾਂ ਨੂੰ ਮੇਰਾ ਕੋਈ ਐ ਛਕਬਾ ਨਹੀਂ ਹੈਗਾ ਲੋਕਾਂ ਨਾਲ ਕੋਈ ਪਰ ਹੁਣ ਤੁਹਾਡੇ ਕੋਲ ਆਪਸ਼ਨ ਹੀ ਹੈ ਨਹੀਂ ਸੀ ਕੋਈ ਤਾਂ ਸਜ਼ਾ ਵੀ ਮਿਲ ਗਈ ਉਹਨਾਂ ਨੂੰ ਤੇ ਉਹ ਬੈਠੇ ਨੇ ਘਰੇ ਆਪਦੇ ਜਾਂ ਇਧਰ ਉਧਰ ਫਿਰਦੇ ਰਹਿੰਦੇ ਕਿਤੇ ਕੋਈ ਸੁਣਦਾ ਨਹੀਂ ਕੋਈ ਨਾ ਗੱਡੀ 'ਚ ਬੈਠਣ ਦੀ ਕੋਈ ਹਿੰਮਤ ਕਰੇ ਉਹਨਾਂ ਨਾਲ ਛੱਡੋ ਭਰੇ ਯਾਰ ਕਾਲ ਨੂੰ ਮੱਥੇ ਲੱਗਣਾ ਅਮੇ ਕੋ ਕੰਮ ਨਹੀਂ ਬਣਦਾ ਜਦ ਬਿੱਲੀ ਰਾਹ ਕੱਟ ਜਾਂਦੀ ਹੈ ਐਦਾਂ ਦੇ ਉਹਨਾਂ ਦੇ ਹਾਲਾਤ ਹੋਏ ਪੈਨੇ ਸੋ ਇਸ ਕਰਕੇ ਤੁਹਾਡੇ ਤੇ ਮੈਨੂੰ ਮਾਨ ਹੈ ਆਪਾਂ ਲੋਕਾਂ ਵਾਲੇ ਆਪਾਂ ਪਬਲਿਕ ਨਾਲ ਸੰਬੰਧਤ ਆ ਸਾਰਾ ਕੁਝ ਪਤਾ ਹੈ ਬੂੰਦ ਬੂੰਦ ਪਾਣੀ ਦੀ ਕੀਮਤ ਵੀ ਪਤਾ ਹੈ ਸਾਨੂੰ ਸੜਕਾਂ ਤੇ ਐਕਸੀਡੈਂਟਾਂ ਦੇ ਤੁਪਕਾ ਤੁਪਕਾ ਡੁੱਲਦੇ ਖੂਨ ਦਾ ਵੀ ਪਤਾ ਹੈ ਕਿਵੇਂ ਘਰ ਪਟਿਆ ਜਾਂਦਾ ਸਾਰਾ ਹੀ ਖੜੇ ਟਰੱਕ ਦੇ ਵਿੱਚ ਗੱਡੀ ਵੱਜੀ ਸਾਰਾ ਟੱਬਰ ਖਤਮ ਹੁਣ ਤੁਸੀਂ ਕਿਤੇ ਖੜਾ ਟਰੱਕ ਜਾਂ ਤੂੜੀ ਵਾਲੀ ਟਰਾਲੀ ਐ ਸੜਕ ਤੇ ਖੜੇ ਨਹੀਂ ਦੇਖੋਗੇ ਉਹ ਨਾਲ ਦੀ ਨਾਲ ਐਸਐਸਐਫ ਦੀਆਂ ਗੱਡੀਆਂ ਬਹੁਤ ਤਕੜੀਆਂ ਗੱਡੀਆਂ ਨੇ ਉਹ ਇਹਨੂੰ ਧੱਕ ਕੇ ਜਾਂ ਖਿੱਚ ਕੇ ਸਾਈਡ ਤੇ ਕਰ ਦਿੰਦੀਆਂ ਨੇ 49% ਮੌਤਾਂ ਕੱਟ ਗਈਆਂ ਜੀ 1 ਸਾਲ ਚ 49% 5000 ਤੋਂ ਵੱਧ 5500 ਦੇ ਨੇੜੇ ਤੇਰੇ ਸਾਲ ਚ ਮੌਤਾਂ ਹੁੰਦੀਆਂ ਸੀ ਨੰਬਰ 1 ਤੇ ਸੀ ਇੰਡੀਆ ਸੜਕਾਂ ਦੀਆਂ ਮੌਤਾਂ ਚ ਮੈਂ ਪਾਰਲੀਮੈਂਟ ਤੋਂ ਡਾਟਾ ਕਢਾਇਆ ਸੀ ਜਦੋਂ ਮੈਂ ਐਮਪੀ ਹੁੰਦਾ ਸੀ ਜੇ 2500 ਦੀ 2000 ਦੀ ਜਾਨ ਵੀ ਬਚਾ ਲਈ ਨਾ ਕਿੱਡੀ ਕੀਮਤੀ ਗੱਲ ਹੈ ਜੀ ਕਿੱਡੀ ਵੱਡੀ ਗੱਲ ਹੈ ਜੀ ਇਸ ਗੱਲ ਲਈ ਪੀਏਪੀ ਦੇ ਜਵਾਨ ਇੱਥੋਂ ਗਏ ਆ ਮੁੰਡੇ ਮੈਂ ਫਰੂਕੀ ਸਾਹਿਬ ਤੁਹਾਨੂੰ ਧੰਨਵਾਦ ਦੇਣਾ ਚਾਹੁੰਦਾ ਉਹਨਾਂ ਨੇ ਟ੍ਰੇਨਿੰਗ ਐਸੀ ਦਿੱਤੀ ਹੈ ਕਿ 6 ਮਿੰਟ 20 ਸੈਕਿੰਡ ਦੀ ਉਹਨਾਂ ਦੀ ਕਾਲ ਦੀ ਐਵਰੇਜ ਹੈ ਅਮਰੀਕਾ ਦੀ ਪੁਲਿਸ ਲਈ ਨਹੀਂ ਹੈਗੀ ਨਹੀਂ 6 ਮਿੰਟ 20 ਸਕਿੰਟ ਦੇ ਵਿੱਚ ਉਹ ਉੱਥੇ ਪਹੁੰਚ ਜਾਂਦੇ ਨੇ ਉਹਨਾਂ ਕੋਲੇ ਫਰਸਟ ਏਡ ਦਾ ਸਮਾਨ ਹੈ ਉਹ ਪਹਿਲਾਂ ਪੱਟੀਆਂ ਕਰਦੇ ਨੇ ਉਹ ਨਾਲ ਦੀ ਨਾਲ ਉਹਨਾਂ ਨੂੰ ਦਵਾਈ ਹੈ ਉਹਨਾਂ ਕੋਲੇ ਜਿਹੜੀ ਫਰਸਟ ਏਡ ਦੇ ਵਿੱਚ ਦਿੱਤੀ ਜਾ ਸਕਦੀ ਹੈ ਮੁਰਲੀ ਸਹਿਤਾ ਚ ਉਹ ਨਾਲ ਦੀ ਨਾਲ ਉਹਨੂੰ ਚੱਕ ਕੇ ਉਹਨੂੰ ਹਸਪਤਾਲ ਲੈ ਜਾਂਦੇ ਨੇ ਸਾਰੇ ਹਸਪਤਾਲ ਪ੍ਰਾਈਵੇਟ ਜੋ ਮਰਜੀ ਫਰਕ ਦੇ ਵਾਲੇ ਵਾਲੇ ਨੇੜੇ ਐ ਉੱਥੇ ਲੈ ਜਾਓ ਬਾਅਦ ਚ ਸਰਕਾਰ ਆਪੀ ਪੈਸੇ ਦੇਊ ਕਿਰਾਂ ਜਾਨ ਬਚਾਓ ਉਹਨਾਂ ਕੋਲੇ ਆਰੀ ਦੇ ਬਲੇਡ ਆ ਉਹਨਾਂ ਕੋਲੇ ਗੈਸ ਕੱਟ ਰਾਇਆ ਉਹਨਾਂ ਕੋਲੇ ਸਟੈਚਰ ਨੇ ਔਰ ਮੁੰਡੇ ਕੁੜੀਆਂ ਤੁਸੀਂ ਜਾਣਦੇ ਹੋਵੋਗੇ ਸੜਕਾਂ ਤੇ ਦੇਖਦੇ ਹੋਵੋਗੇ ਖੜੇ ਨੇ ਯੰਗ ਮੁੰਡੇ ਕੁੜੀਆਂ ਖੜੇ ਨੇ ਉਸੇ ਜ਼ਿਲ੍ਹੇ ਦੇ ਹੀ ਲਾਏ ਨੇ ਅਸੀਂ ਉੱਥੇ ਉਸੇ ਜ਼ਿਲ੍ਹੇ ਦੇ ਉੱਥੇ ਹੀ ਲਾਏ ਨੇ ਤਾਂ ਕਿ ਸ਼ਾਮ ਨੂੰ ਡਿਊਟੀ ਬਦਲੇ ਤਾਂ ਆਪਦੇ ਘਰੇ ਜਾ ਸਕਣ ਪੀਪੀਚੂ ਲੈ ਕੇ ਗਏ ਆ ਇੱਥੋਂ ਹੀ ਸੋ ਬਹੁਤ ਕਾਮਯਾਬ ਤਰੀਕਾ ਔਰ ਪੂਰੇ ਦੇਸ਼ ਦੇ ਵਿੱਚ ਇਹਦੀ ਚਰਚਾ ਪੂਰੀ ਦੁਨੀਆ ਚ ਇਹਦੀ ਚਰਚਾ ਹੈ ਸੜਕ ਸੁਰੱਖਿਆ ਇੱਕ ਮਰਾਕੋ ਦੇ ਵਿੱਚ ਹੋਇਆ ਸੀ ਉਹਨੇ ਪਿੱਛੇ ਜੇ ਪੂਰੀ ਦੁਨੀਆ ਦਾ ਉਹ ਚ ਜਿਕਰ ਕੀਤਾ ਗਿਆ ਕਿ ਇੰਡੀਆ ਦੀ ਇੱਕ ਸਟੇਟ ਹੈਗੀ ਹੈ ਜਿਹਦੇ ਵਿੱਚ ਐਸਐਸਫ ਬਨਾ ਦੀ ਇੱਕ ਪੁਲਿਸ ਬਣਾਈ ਆ ਉਹਨਾਂ ਨੇ ਅਲੱਗ ਤੋਂ ਉਹ ਉਹ ਜਿਹੜੇ ਇੰਨੀਆਂ ਜਾਨਾਂ ਬਚਾ ਦਿੱਆਂ ਉਹਨਾਂ ਇਹ ਬਹੁਤ ਵੱਡੀ ਗੱਲ ਹੈ ਜੀ ਔਰ ਕੱਲੀਆਂ ਜਾਨਾਂ ਨਹੀਂ ਕੱਲੀਆਂ ਜਾਨਾਂ ਨਹੀਂ 6-7 ਕਰੋੜ ਰੁਪਈਆ ਔਰ ਕਈ ਕਰੋੜਾਂ ਦੇ ਗਹਿਣੇ ਉਹ ਵੀ ਉਹਨਾਂ ਦੇ ਘਰੇ ਪਚਾਏ ਨੇ ਕਿਉਂਕਿ ਜਦੋਂ ਐਕਸੀਡੈਂਟ ਹੋ ਜੇ ਉਦੋਂ ਕੋਈ ਦੇਖਦਾ ਮੇਰਾ ਬੱਡੂਆ ਕਿੱਥੇ ਆ ਜਾਂ ਮੇਰਾ ਪਰਸ ਕਿੱਥੇ ਆ ਉਹ ਤਾਂ ਜਾਨ ਬਚਾਉਣ ਦੀ ਹੋ ਜਾਂਦੀ ਹੈ ਤਾਂ ਸਭ ਇੱਕ ਪੁਲਿਸ ਵਾਲੇ ਨੂੰ ਟ੍ਰੇਨਿੰਗ ਹੈ ਹਰੇਕ ਚੋਣ ਚੋ ਕਿ ਦੋ ਜਾਣੇ ਤਿੰਨ ਜਾਣੇ ਲੱਗ ਜਾਂਦੇ ਉਹਨੂੰ ਸੰਭਾਲਣ ਇੱਕ ਜਾਣਾ ਜਿਹੜਾ ਕੀਮਤੀ ਸਮਾਨ ਗੱਡੀ ਚ ਪਿਆ ਉਹ ਉਹਨੂੰ ਜਮ੍ਹਾਂ ਕਰ ਲੈਂਦਾ 5 ਕਰੋੜ ਰੁਪਈਆ ਤੇ ਉਹਨਾਂ ਦੇ ਗਹਿਣੇ ਉਹਨਾਂ ਨੂੰ ਅਗਲੇ ਦਿਨ ਜਾਂ ਉਹਨਾਂ ਦਾ ਐਡਰੈਸ ਤੇ ਲੈ ਹੀ ਲੈਂਦੇ ਉਹ ਤੋਂ ਫੋਨ ਨੰਬਰ ਕੋਈ ਕੋਈ ਉਹਨਾਂ ਨੂੰ ਉਹਨਾਂ ਦੇ ਘਰੇ ਪਹੁੰਚਾ ਕੇ ਆਇਆ ਭਾਈ ਆ ਤੁਹਾਡੀ ਗੱਡੀ ਚ ਸਮਾਨ ਮਿਲਿਆ ਸੀ ਆ ਵੀ ਆ ਵੀ ਨਾਲ ਹੈ ਇਹ ਇਹ ਇੱਕ ਪਲੰਕ ਕਿਸੇ ਨੇ ਸੋਚਿਆ ਨਹੀਂ ਸੀ ਮੈਂ ਵੀ ਨਹੀਂ ਸੋਚਿਆ ਸੀ ਆ ਤਾਂ ਕਿ ਇਦਾਂ ਇਹ ਵੀ ਹੋ ਜਾਊਗਾ ਮੈਂ ਸਿਰਫ ਜਾਣਨਾ ਤੇ ਕੰਟਰੋਲ ਕਰਨਾ ਚਾਹੁੰਦਾ ਸੀ ਵੀ ਯਾਰ ਬੇ ਵੇ ਆਈਆਂ ਮੋਤਾ ਨਾ ਹਉਣ ਸੜਕਾਂ ਤੇ ਸੋ ਇਸ ਕਰਕੇ ਬੜੇ ਨਵੇਂ-ਨਵੇਂ ਕੰਮ ਅਸੀਂ ਕਰ ਰਹੇ ਆਉਣ ਵਾਲੇ ਦਿਨਾਂ ਚ ਹੋਰ ਬਹੁਤ ਸਾਰੀਆਂ ਅਜੇ ਇਹੋ ਜਿਹੀਆਂ ਸਕੀਮਾਂ ਪਈਆਂ ਨੇ ਤੁਸੀਂ ਕਹੋਗੇ ਜਰਾ ਆ ਤਾਂ ਕਦੇ ਜ਼ਿੰਦਗੀ ਚ ਪਹਿਲੀ ਵਾਰ ਸੁਣਿਆ ਤੁਸੀਂ ਪਹਿਲੀ ਵਾਰ ਹੀ ਸੁਣਿਆ ਹੋਣਾ ਕਿ ਤਹਿਸੀਲਾਂ ਦੇ ਵਿੱਚ ਜੋ ਕਰਪਸ਼ਨ ਹੁੰਦੀ ਸੀ ਉਹਨੂੰ ਕਿਵੇਂ ਅਸੀਂ ਇੱਥੋਂ ਵਾਲਾ ਉਧਰ ਉਧਰ ਵਾਲਾ ਇੱਧਰ ਸਾਰੇ ਪੰਜਾਬ ਦੇ ਹਰੇ ਤਹਿਸੀਲਦਾਰ ਬਦਲੇ ਕੋਲੋ ਵਿਚਦੀ ਦੋ ਚਾਰ ਮੈਂ ਕਹਿੰਨਾ ਸਾਰੇ ਨਹੀਂ ਮਾਰੇ ਹੋਣੇ ਪਰ ਹੁਣ ਕੀ ਕਰੀਏ ਜਦੋਂ ਫੈਸਲਾ ਸਾਰਿਆਂ ਦੇ ਲੈ ਲਿਆ ਵਿਚੀ ਉਹ ਭੁਗਤਣਗੇ ਹੁਣ ਕੀ ਕਰੀਏ ਕਈ ਵਾਰੀ ਚਲੋ ਮੈਂ ਕਿਹਾ ਵੀ ਪੰਜਾਬ ਵਾਸਤੇ ਕਰ ਲੋ ਮਮਦੋਟ ਵਾਲਾ ਪਠਾਨਕੋਟ ਪਠਾਨਕੋਟ ਵਾਲਾ ਮੂਨਕ ਮੂਨਕ ਵਾਲਾ ਇੱਧਰ ਅੰਮ੍ਰਿਤਸਰ ਕਣੀ ਤਾਂ ਕਿ ਉਹਨਾਂ ਦੇ ਜਿਹੜੇ ਨੈਕਸਸ ਬਣੇ ਹੋਏ ਨੇ ਆਪ ਨਹੀਂ ਪੈਸੇ ਲੈਂਦੇ ਬਾਹਰ ਜਿਹੜੇ ਬਸੀਕਾ ਨਵੀਸ ਜene ਉਹ ਲੈਂਦੇ ਆ ਉਹਨਾਂ ਵਾਸਤੇ ਉਹ ਵਿਚੀ ਲਿਖ ਦਿੰਦੇ ਸੀ ਅਰਜੀ ਜੀ ਲਿਖ ਦਿੰਦੇ ਸੀ ਜਿਹੜੀ ਤੁਸੀਂ ਰਿਸਟਰੀ ਕਰਾਉਣੀ ਹੋ ਉਰਦੂ ਚ ਲਿਖੀ ਜਾਂਦੀ ਸੀ ਬਾਰਕਵਾ ਬਾ ਹਕੂਮ ਬਾ ਦੱਖਣ ਬਾ ਪੱਛਮ ਬਾ پتہ ਨਹੀਂ ਕੀ ਬਾਰਕਮ ਬਾ ਬਸੂਲ ਇਹੀ ਲਿਖ ਦਿੰਦੇ ਵਿੱਚੀ ਵੀ ਰਕਮ ਆ ਗਈ ਬਸੂਲ ਕਰ ਲਈ ਕਰ ਦੋ ਰਿਸਟਰੀ ਜਿਹਦਾ ਜਿਹਨੇ ਨਹੀਂ ਦਿੱਤੇ ਉਹ ਲਿਖਦੇ ਨਹੀਂ ਸੀ ਉਹ ਰਿਸਟ ਸਾਰਾ ਦਿਨ ਪੜਤੀ ਜਾਂਦਾ ਰਹਿੰਦਾ ਸੀ ਉਹ ਕਹਿੰਦਾ ਗਲਤ ਲਿਖ ਆਈ ਬੈਠਾ ਮੈਂ ਲਿਖ ਦਾਂ ਦੁਬਾਰੇ ਉਹਨੂੰ ਫੇਰ ਲਿਖ ਦਿੰਦਾ ਉਹ ਕਹਿੰਦਾ ਹੋ ਗਈ ਜੀ ਐਨੇ ਪੈਸੇ ਲੱਗ ਗਏ ਅਸੀਂ ਸਿੱਧਾ ਹੀ ਕਰਤਾ ਪੰਜਾਬੀ ਚ ਲਿਖੋ ਜੀ ਇਹਨੂੰ ਸਿੱਧੀ ਪੰਜਾਬੀ ਚ ਲਿਖੋ ਕਿਆ ਬੰਦਾ ਵੇਚਣਾ ਹੈ ਆ ਬੰਦਾ ਖਰੀਦਣਾ ਹੈ ਇੰਨੇ ਸੌਦਾ ਹੋਇਆ ਇੰਨੇ ਦਾ ਸਟਾਮ ਲੱਗਿਆ ਆ ਹੁਣ ਇਹਦੀ ਹੋ ਗਈ ਐਨਾ ਨੰਬਰ ਦਾ ਬਸੀਕਾ ਖਸਰਾ ਨੰਬਰ ਆ ਆ ਆਪ ਦੀ ਫਰਦ ਨੰਬਰ ਸਿੱਧਾ ਪੰਜਾਬੀ ਚ ਸੌਖਾ ਕਰਤਾ ਜੀ ਕੰਮ ਤੁਸੀਂ ਆਪਣੇ ਬੱਚਿਆਂ ਤੋਂ ਜਾ ਕੇ ਪੜਾ ਸਕਦੇ ਹੋ ਆਪ ਪੜ ਸਕਦੇ ਹੋ ਨਹੀਂ ਤਾਂ ਉਹ ਤਾਂ ਪੜਾਉਣੀ ਪੈਂਦੀ ਆ ਦੇਖੀ ਯਾਰ ਕੀ ਲਿਖਤਾ ਪਰਵਾਰ ਖਾਨਿਆਂ ਚ ਇਹੀ ਹੁੰਦਾ ਰਿਹਾ ਤੁਹਾਡਾ ਨਾਂ ਚ ਗਵਿੰਦਰ ਹੈ ਪਰਵਾਰੀ ਨੇ ਚ ਸੁਵਿੰਦਰ ਕਰਤਾ ਥੋੜੀ ਜਿਹੀ ਬਸ ਐ ਲਾਈਨ ਜੀ ਵਧਾਤੀ ਗੱਗੇ ਦਾ ਸੱਸਾ ਕਰਤਾ ਲੈ ਜਗਵਿੰਦਰ ਤੋਂ ਜਸਵਿੰਦਰ ਬਣ ਗਏ ਜਸਵਿੰਦਰ ਤੋਂ ਜਗਵਿੰਦਰ ਬਣਨ ਨੂੰ 10 ਸਾਲ ਲੱਗ ਜਾਣਗੇ ਜੀ ਘਟੋ ਘਟ ਔਰ ਪਤਾ ਹੀ ਨਹੀਂ ਕਿੰਨੇ ਪੈਸੇ ਲੱਗ ਜਾਣਗੇ ਜੀ ਵੀ ਯਾਰ ਮੈਂ ਜਸਵਿੰਦਰ ਨਹੀਂ ਹੈਗਾ ਮੈਂ ਜਗਵਿੰਦਰ ਹਾਂ ਕਹਿੰਦਾ ਯਾਰ ਹੁਣ ਕੀ ਕਰੀ ਥੋੜੇ ਜਿਹਾ ਪੈਨ ਕਹਾ ਚੱਲਾਂ ਗਿਆ ਲੋ ਜੀ ਐਨੇ ਦੇ ਦੇ ਫਿਰ ਜਗਵਿੰਦਰ ਕਰ ਦਿੰਨੇ ਆ ਆਪ ਦਾ ਨਾਮ ਠੀਕ ਕਰਾਉਣ ਵਾਸਤੇ ਪੈਸੇ ਦੇਈਏ ਯਾਰ ਆਪ ਦੇ ਖੂਨ ਤੋਂ ਰਿਸਟਰੀ ਕਰਾਉਣੀ ਆ ਬਾਪੂ ਤੋਂ ਕਰਾਉਣੀ ਆ ਉਹਦੇ ਵਾਸਤੇ ਪੈਸੇ ਦਿਓ ਜੀ ਤੋ ਕਿਸੇ ਦੀ ਤਾਂ ਨਹੀਂ ਦੱਬਦੇ ਆਉਣ ਵਾਲੇ ਦਿਨਾਂ 'ਚ ਇਸ ਸਬੰਧੀ ਤੁਹਾਨੂੰ ਬਹੁਤ ਵੱਡੇ ਵੱਡੇ ਫੈਸਲੇ ਨਕਸ਼ੇ ਬਣੇ ਪਏ ਨੇ ਆਉਣ ਵਾਲੇ ਦਿਨਾਂ 'ਚ ਉਹਦੀ ਸਬੰਧੀ ਵੀ ਤੁਹਾਨੂੰ ਐਸੀਆਂ ਸਕੀਮਾਂ ਦੇਵਾਂਗੇ ਕੋਈ ਕੁੰਡੀ ਅਸੀਂ ਰਹਿਣ ਨਹੀਂ ਦੇਣੀ ਕਿ ਇੱਥੋਂ ਦੀ ਕੱਢ ਲਿਆ ਇਹਨਾਂ ਨੇ ਜਦੋਂ ਅਸੀਂ ਦਿੱਤਾ ਨੰਬਰ ਕ腐ਸ਼ਨ ਦੇ ਖਿਲਾਫ ਕਿ ਪੈਸੇ ਮੰਗਦਾ ਤਾਂ ਮੋਬਾਈਲ ਤੇ ਉਹਦੀ ਫੋਟੋ ਖਿੱਚ ਲਓ ਜਾਂ ਵੀਡੀਓ ਬਣਾ ਲਓ ਸਾਨੂੰ ਭੇਜ ਦਿਓ ਇਸ ਨੰਬਰ ਤੇ ਤਾਂ ਜਿਹੜੇ ਕਰਾਪਟ ਅਫਸਰ ਸੀ ਉਹਨੇ ਤਰੀਕਾ ਕੱਢ ਲਿਆ ਉਹਨੇ ਆਪ ਦੇ ਦਫ਼ਤਰ ਦੇ ਬਾਹਰ ਲਿਖਤਾ ਮੋਬਾਈਲ ਅੰਦਰ ਲੈ ਆਉਣਾ ਸਖਤ ਮਨਾ ਹੈ ਉਹ ਕਹਿੰਦੇ ਜੇ ਤਾਏ ਲਿਖੀ ਬੈਠੇ ਨੇ ਅੱਛਾ ਜੀ ਮੈਂ ਕਿ ਵੀ ਆਰਡਰ ਜਾਰੀ ਕਰੋ ਜਿਨੇ ਇਹ ਲਿਖਿਆ ਹੈ ਆ ਦੇ ਦਫ਼ਤਰ ਮੂਰੇ ਕਿ ਮੋਬਾਈਲ ਅੰਦਰ ਲੈ ਆਉਣਾ ਸਖਤ ਮਨਾ ਹੈ ਉਹਨੂੰ ਅਸੀਂ ਕਰਪਟੀ ਮੰਨਾਂਗੇ ਭਾਵੇਂ ਮੋਬਾਈਲ ਅੰਦਰ ਜਾਵੇ ਨਾ ਜਾਵੇ ਕਿਉਂ ਵੀ ਕੀ ਗੱਲ ਅੰਦਰ ਕੋਈ ਕੋਈ ਸੀਕ੍ਰੀਟ ਗੱਲ ਕਰਨੀ ਹੈ ਮੋਬਾਈਲ ਕਿਉਂ ਨਹੀਂ ਲੈ ਕੇ ਆ ਸਕਦੇ ਇਹਦਾ ਮਤਲਬ ਤੈਨੂੰ ਡਰ ਹੈ ਇਹਦਾ ਮਤਲਬ ਤੇਰੇ ਅੰਦਰਲਾ ਡਰ ਬੋਲ ਰਿਹਾ ਹੈ ਕਿ ਮੋਬਾਈਲ ਆ ਗਿਆ ਤਾਂ ਮੇਰੀ ਫੋਟੋਆਂ ਨਾ ਖਿੱਚੀ ਜਾਵੇ ਜਾ ਮੇਰੀ ਵੀਡੀਓ ਨਾ ਬਣ ਜੇ ਨੋ ਇੱਕ ਇਹ ਕਿਹਾ ਸਾ ਤੂੰ ਤੁਸੀਂ ਕਿ ਮੋਬਾਈਲ ਅੰਦਰ ਲਿਆਉਣਾ ਸਖਤ ਮਨਾ ਉੱਥੇ ਕਾ ਕੋਈ ਫੌਜ ਦੀ ਮੀਟਿੰਗ ਚੱਲ ਰਹੀ ਹੈ ਸੀਕ੍ਰੀਟ ਸੋ ਉਹ ਵੀ ਇਸ ਫਰਮਟਵਾਇਆ ਤਰੀਕੇ ਤਾਂ ਕੱਢਦੇ ਆ ਇਹ ਵੀ ਆਹ ਕਰ ਲਿਆ ਕਹਾ ਅਸੀਂ ਖੜੇ ਆ ਮੈਂ ਹੁਣ 30 ਸਾਲ ਹੋਰ ਕਰ ਕਰਦਾ ਕਿ ਰਿਆਂ ਪਹਿਲਾਂ ਕੈਸਟਾ ਸੀੜੀਆਂ ਚ ਇਹੀ ਤਾਂ ਕਰਦਾ ਰਿਹਾ ਮੈਂ ਵੀ ਐਂ ਕਰਦੇ ਨੇ ਐਂ ਕਰਦੇ ਨੇ ਐਂ ਕਰਦੇ ਨੇ ਸੋ ਮੈਨੂੰ ਸਾਰਾ ਪਤਾ ਹੈ ਇਸ ਕਰਕੇ ਮੈਥੋਂ ਹੋ ਲੰਘ ਨਹੀਂ ਸਕਦੇ ਮੇਰੇ ਲਈ ਚਾਰ ਨਹੀਂ ਬਹੁਤ ਫਰੀਕ ਕਰਦਾ ਇਹ ਜੀ ਔਰ ਹੈਗੀ ਵੀ ਪੰਜਾਬੀਆਂ ਨੇ ਦਿੱਤੀ ਐ ਪੰਜਾਬ ਵਾਸਤੇ ਦਿਲ ਪਲ-ਪਲ ਧੜਕਦਾ ਕੋਈ ਦੌਲਤਾਂ ਸ਼ੋਰਤਾਂ ਦੀ ਕੋਈ ਨਾ ਕਮੀਆਂ ਨਾ ਹੀ ਲਾਲਚ ਐ ਪਹਿਲਾਂ ਹੀ ਤੁਸੀਂ ਇੰਨਾ ਕੁਝ ਦੇਤਾ ਹੁਣ ਤਾਂ ਬਸ ਪੰਜਾਬ ਵਾਸਤੇ ਜੇ ਕੁਝ ਕਰ ਜੀਏ ਤਾਂ ਚਾਰ ਬੰਦੇ ਯਾਦ ਕਰ ਲੈਣਗੇ ਨਹੀਂ ਤਾਂ ਇੱਥੇ ਦੁਨੀਆ ਆਉਂਦੀ ਐ ਜਾਂਦੀ ਐ ਤੇ ਕੀ ਪਤਾ ਲੱਗਦਾ ਕਿਸੇ ਦਾ ਤੋਂ ਇਸ ਕਰਕੇ 100% ਪੰਜਾਬ ਲਈ ਕਮਿਟਮੈਂਟ ਐ ਉਹਦੇ ਵਾਸਤੇ ਜੋ ਵੀ ਕੁਰਬਾਨੀ ਦੇਣੀ ਪੈ ਜੇ ਜੋ ਵੀ ਸਾਨੂੰ ਆਪਣੇ ਤਿਆਗ ਕਰਨੇ ਪੈ ਜਾਣ ਅਸੀਂ ਹਾਜ਼ਰ ਹਾਂ ਔਰ ਤੁਸੀਂ ਜਿੱਥੇ ਬੁਲਾਓਗੇ ਉੱਥੇ ਹਾਜ਼ਰ ਹਾਂ ਮੈਨੂੰ ਕੋਈ ਏਦਾਂ ਦਾ ਪ੍ਰੋਟੋਕਾਲ ਨਹੀਂ ਕਿ ਮੈਨੂੰ ਕਈ ਬਈ ਅਫਸਰ ਕਹਿੰਦੇ ਆ ਸਰੇ ਛੋਟਾ ਪ੍ਰੋਗਰਾਮ ਹੈ ਜੀ ਇਹਦੇ ਤੁਸੀਂ ਨਾ ਜਾਇਓ ਉਹ ਮੈਂ ਕਹਾਂ ਚਾਹੇ 50 ਬੰਦੇ ਨੇ ਚਾਹੇ 500 ਬੰਦੇ ਨੇ ਚਾਹੇ 5000 ਹੈ ਮੇਰੇ ਲਈ ਪ੍ਰੋਗਰਾਮ ਇੱਕੋ ਜਿਹਾ ਪੰਜਾਬੀ ਤਾਂ ਉਹੀ ਨੇ 50 ਕੋਲੇ ਜਾਇਆ ਆਵਾਂਗੇ ਫਿਰ ਕੀ ਹੁੰਦਾ ਗੱਲ ਤਾਂ ਉਹੀ ਕਹਿਣੀ ਹੈ 50 ਨੇ ਪਤਾ ਨਹੀਂ ਕਿੰਨਿਆਂ ਨੂੰ ਜਾ ਕੇ ਕਹਿਣੀ ਹੈ ਸੋ ਇਹ ਕੋਈ ਪ੍ਰੋਟੋਕਾਲ ਨਹੀਂ ਕਿ ਮੈਨੂੰ ਵੱਡ ਬੰਦੇਾਂ ਚੀ ਬੋਲਣਾ ਮੈਂ ਜਾਂ ਕੋਈ ਹੋਰ ਮੈਂ ਤਾਂ ਜਿੱਥੇ ਮੈਨੂੰ ਕਹਿ ਦਿੰਦੇ ਆ ਕਿ ਮੈਂ ਤਾਂ ਜੇ ਗੱਡੀ ਕਾਫਲਾ ਕਈ ਵਾਰੀ ਜਾਂਦਾ ਹੈ ਸੜਕ ਤੇ ਪੁਲਿਸ ਲੱਗੀ ਹੁੰਦੀ ਆ ਰੂਟ ਲੱਗਿਆ ਹੁੰਦਾ ਜਦੋਂ ਉਹ ਕੋਈ ਪਿੰਡ ਚ ਪੁਲਿਸ ਵਾਲਾ ਖੜਾ ਹੁੰਦਾ ਉਹਨੂੰ ਚਾਚੂ ਪਿਆਰਦੇ ਪਿੰਡ ਵਾਲੇ ਇਹਦੇ ਨਾਲ ਪੁੱਛ ਲੈਂਦੇ ਕੌਣ ਲੰਘ ਰਿਹਾ ਹੈ ਉਹ ਕਹੇ ਭਗਵੰਤ ਮਾਨ ਅੱਛਾ ਜੀ ਐਨੇ ਚਿਰ ਚਿਰ ਗੁਰਦੁਆਰੇ ਚ ਅਨਾਊਂਸਮੈਂਟ ਕਰਕੇ ਪੰਚਾਇਤ ਇਕੱਠੀ ਕਰਕੇ ਮੰਗ ਪੱਤਰ ਤਿਆਰ ਕਰ ਲੈਂਦੇ ਨੇ ਉਹਦੇ ਪੁਲਿਸ ਵਾਲੇ ਕੋਲ ਘੜ ਜਾਂਦੇ ਨੇ ਅਗਲੇ ਵੀਨ 10 ਦੀ ਹੁਣ ਕਦ ਕਿੱਥੇ ਕਾ ਗ ਤੇ ਜਦ ਨੇੜੇ ਜੀ ਆਏ ਕੋਈ ਮੰਗ ਪੱਤਰ ਹੀ ਆਇਆ ਕਰਤਾ ਗੱਡੀ ਖੜਾਉਣ ਵਾਸਤੇ ਮੈਂ ਗੱਡੀ ਖੜਾ ਲਈ ਖੜੇ ਸੀ ਲੋਕ ਉਹ ਕਹਿੰਦੇ ਜੀ ਆ ਸਾਡਾ ਟੋਬਾ ਤੇ ਸੜਕ ਹੈ ਮੇਰੇ ਨਾਲ ਅਫਸਰ ਚੱਲਦੇ ਆ ਸਾਰੇ ਮੈਂ ਕਿਹਾ ਵੀ ਕੱਲ ਨੂੰ ਹੀ ਸ਼ੁਰੂ ਕਰੋ ਤੇ ਕੱਲ ਨੂੰ ਹੀ ਉਹਨਾਂ ਦਾ ਟੋਬੇ ਤੇ ਸੜਕ ਦਾ ਕੰਮ ਸ਼ੁਰੂ ਹੋ ਗਿਆ ਉਹਦਾ ਅੜ ਵਾਲੇ ਪਿੰਡਾਂ 'ਚ ਦੱਸਦੇ ਫਿਰਦੇ ਨੇ ਵੀ ਅਸੀਂ ਤਾਂ ਯਾਰ ਉਹੀ ਪੁਲਸ ਵਾਲਿਆਂ ਨੂੰ ਪੁੱਛ ਲਿਆ ਉਹਨੂੰ ਹੱਥ ਦੇ ਤਾਂ ਮੁੱਖ ਮੰਤਰੀ ਨੇ ਗੱਡੀ ਰੋਕ ਲਈ ਨਾਲ ਹੀ ਆਰਡਰ ਹੋ ਗਏ ਕੱਲ ਦੇ ਕਹਿੰਦਾ ਫੀਤੇ ਲੈ ਕੇ ਆ ਰੇ ਡੀਸੀ ਸਾਡੇ ਕੋਲ ਇਹਦਾ ਤੁਹਾਡੇ ਪਿੰਡ ਦਾ ਬਣੀ ਜਾਂਦਾ ਕੰਮ ਹਟਦਾ ਹੀ ਹੋ ਗਿਆ ਜੀ ਕਹਿੰਦਾ ਕੋਈ ਖਾਸ ਕਰਨ ਆਹੀ ਹੁੰਦਾ ਹੋਰ ਕੀ ਹੁੰਦਾ ਹੁਣ ਤੁਸੀਂ ਜਾਣਾ ਪਹਿਲਾਂ ਕੀ ਹੁੰਦਾ ਸੀ ਜਫੇਦਾਰ ਪਾ ਲੋ ਪਹਿਲਾਂ ਪੈਕ ਉਹ ਜਫੇਦਾਰ ਕਾ ਨੋ ਆਗਲੇ ਵੀਰਵਾਰ ਚੱਲਾਂਗੇ ਅਗਲੇ ਵੀਰਵਾਰ ਜਫੇਦਾਰ ਗੱਡੀ ਕਰ ਲੋ ਫਿਰ ਗੱਡੀ ਕਰ ਲਈ ਬਹਿ ਗਏ ਸੱਤ ਜਾਣੇ ਜਾਂਦੇ ਜਾਂਦੇ ਹੀ ਢਾਬੇ ਤੇ ਰੋਕ ਲੋ ਰੋਟੀ ਖਾ ਕੇ ਜਾਵਾਂਗੇ ਮੁੱਖ ਮੰਤਰੀ ਸਾਹਿਬ ਕਹਿੰਦੇ 2 ਵਜੇ ਤੋਂ ਬਾਅਦ ਆਇਓ ਫਿਰ ਕੀ ਹੈ ਚਲੇ ਗਏ ਚੰਡੀਗੜ੍ਹ ਤੁਸੀਂ ਇੱਥੇ ਹੀ ਖੜੋ ਮੈਂ ਅੰਦਰ ਜਾਂਦਾ ਅੰਦਰ ਭਾਵੇਂ ਉਹਨੂੰ ਗਾਲ੍ਹਾਂ ਪਈਆਂ ਹੁਣ ਵੀ ਤੂੰ ਕਦਰ ਚੱਕ ਕੇ ਆ ਗਿਆ ਮੂੰਹ ਜਿਹਾ ਜ਼ਰਾ ਰੋਜ਼ ਹੀ ਆ ਜਾਣਾ ਬੰਦੇ ਬਸ ਜੀ ਗੱਲ ਤੇ ਉਹ ਕੋਈ ਖੜਾ ਇੱਥੇ ਨਹੀਂ ਹੋਣਾ ਕੰਮ ਚਲੋ 2 ਕੁ ਮਿੰਟ ਉੱਥੇ ਬਹਿ ਕੇ ਆ ਲੈ ਲਾ ਜਾਨ ਸਾਰੀ ਮੁੱਖ ਮੰਤਰੀ ਕਹਿੰਦੇ ਤੁਹਾਡਾ ਕੰਮ ਤਾਂ ਹੋ ਗਿਆ ਤੇ ਬਹੁਤ ਬਹੁਤ ਵਧਾਈਆਂ ਚੰਡੀਗੜ੍ਹੋਂ ਹੀ ਫੜ ਲਓ ਫਿਰ। ਬਹਾਂ ਮਹਿੰਗੀ ਐ ਤੇ ਉਥੋਂ ਉਹ ਕਹਿੰਦੇ ਸਾਂ ਠੀਕ ਆ ਸਰ। ਆ ਇੱਥੇ ਖੜਾ ਲਓ ਕਿਸੇ ਹੱਥ ਤੇ ਜਿੱਤੇ। ਭੈਜਨ ਨੇ ਥੋੜੇ ਚਿਰ। ਮਾਲਕ ਚੰਡੀਗੜ੍ਹ ਦਾ gekeੜਾ 7-8000 ਚ ਪੈਂਦਾ ਸੀ ਜੀ। ਕੰਮ ਫੇਰ ਨਹੀਂ ਬਣਿਆ। ਮਨ ਲੱਗਾ ਭੁੱਲ ਭਲ ਨਾ ਗਏ ਹੁਣ ਮੇਰੇ ਸਾਹਮਣੇ ਅਫਸਰ ਨੂੰ ਫੋਨ ਕੀਤਾ। ਕਦੋਂ ਕੀਤਾ ਫੋਨ? ਉਹਨੂੰ ਨਾਲ ਤਾਂ ਲੈ ਕੇ ਨਹੀਂ ਗਿਆ ਜਿਹਨਾਂ ਨੂੰ ਜਿਹਨਾਂ ਦਾ ਕੰਮ ਸੀ ਕੋਈ। ਅੰਦਰੋਂ ਭਾਵੇਂ ਚਿੜਕਾਂ ਖਾ ਕੇ ਆ ਜਾਂਏ ਕਰਦੇ ਰਹੇ ਐ। ਮੈਂ ਜਾਣਦਾ ਕਈਆਂ ਨੂੰ। ਗੱਡੀ ਦੇ ਅੰਦਰ ਹੂਟਰ ਲਵਾ ਰੱਖਿਆ ਸੀ ਇੱਕ ਬੰਦੇ ਨੇ। ਗੱਡੀ ਦੇ ਅੰਦਰ ਹੂਟਰ ਕਜੇਦਾਰ ਨੇ ਉਹ ਕਹਿੰਦਾ ਕੰਮ ਇਕੱਠੇ ਕਰ ਲੈਂਦਾ ਸੀ ਤੇ ਕਹਿੰਦਾ ਸੀ ਅੱਜ ਮੋਗੇ ਬੁਲਾਇਆ ਮੈਨੂੰ ਡਿਪਟੀ ਸੀਐਮ ਸਾਹਿਬ ਨੇ ਫਿਰ ਉਹ ਕਹਿੰਦੇ ਆ ਜਾ ਇੱਥੇ ਆ ਜਾ ਮੈਂ ਜਾਂਨਾ ਕੰਮ ਲੈ ਕੇ ਘੰਟੇ ਬਾਅਦ ਉਹਨੂੰ ਫੋਨ ਕਰਦਾ ਸੀ ਗੱਡੀ ਦਾ ਹੂਪ ਚਲਾ ਲੈਂਦਾ ਸੀ ਪਰ ਨਾਲ ਹੀ ਬੈਠਾ ਤੈਨੂੰ ਪਤਾ ਹੀ ਹੈ ਫਿਰ ਉਹ ਨਾ ਕਹਿੰਦੇ ਪ੍ਰਧਾਨ ਜੀ ਕਹਿੰਦੇ ਨਾਲ ਹੀ ਚੱਲ ਚੰਡੀਗੜ੍ਹ ਨੂੰ ਆ ਹੂਟਰ ਬੱਜੀ ਆਓ ਪਿੱਛੇ ਹੂਟਰ ਬੱਜੀ ਜਾਂਦਾ ਹੂਟਰ ਅੰਦਰ ਲੋਆ ਰੱਖਿਆ ਆ ਲਗਨ ਹਾਂ ਨਾਲ ਹੀ ਬੈਠੇ ਠੀਕ ਹੈ ਠੀਕ ਹੈ ਤੇਰੇ ਵਾਲੇ ਕੰਮ ਬਾਰੇ ਮੈਂ ਕਹਤਾ ਉਹ ਕਹਿੰਦੇ ਆ ਜਾ ਚੱਲੀਏ ਉਹ ਬਾਤ ਪਤਾ ਲੱਗਿਆ ਹੂਟਰ ਅੰਦਰ ਹੀ ਮਾਰੀ ਜਾਂਦਾ ਕਿਸੇ ਨੂੰ ਨਹੀਂ ਮਿਲਦਾ ਇਹ ਜਾ ਕੇ ਮੋਗੇ ਉਹੀ ਮੜਿਆ ਹੁੰਦਾ ਇਹੋ ਜਿਹੇ ਵੀ ਪਏ ਨੇ ਆਪਣੇ ਕੋਲੇ ਮਹਾਪੁਰਸ਼ ਇਹੋ ਜਿਹੇ ਵੀ ਪਏ ਨੇ ਰਾਪ ਪਚਾਵੇ ਨਾ ਤੂੰ ਸੋਚ ਕਰਕੇ ਇਹ ਸਾਰਾ ਮੈਨੂੰ ਪਤਾ ਹੈ ਸਾਰਾ ਕੁਝ ਇਸ ਕਰਕੇ ਮੈਨੂੰ ਮੈਂ ਪਹਿਲਾਂ ਹੀ ਦੇਖ ਲੰਨਾ ਕਿ ਤੇ ਅੰਦਰਲਾ ਹੂਟਰ ਵਾਲਾ ਤਾਂ ਨਹੀਂ ਹੈਗਾ ਇਹ ਵੀ ਕਿਤੇ ਕੌਣ ਲਿਆਇਆ ਤੈਨੂੰ ਮੈਂ ਪੁੱਛਦਾ ਕੌਣ ਲਿਆਇਆ ਤੈਨੂੰ ਕਿਹਨੇ ਭੇਜਿਆ ਉਹ ਕਿੱਥੇ ਨੇ ਜਿਨ੍ਹਾਂ ਨੇ ਮੰਗ ਪੱਤਰ ਲਿਖਿਆ ਬਾਹਰ ਬੈਠੇ ਨੇ ਬਾਹਰ ਕਿਉਂ ਬੈਠੇ ਨੇ ਅੰਦਰ ਬੁਲਾਓ ਅੰਦਰ ਬੁਲਾਉਂਿਆਂ ਤਾਂ ਉਹਨੂੰ ਐਂ ਲੱਗਦਾ ਵੀ ਹੁਣ ਸਾਰਾ ਕੁਝ ਸੱਚੀ ਦੱਸਣਾ ਪਊਗਾ ਨਹੀਂ ਤਾਂ ਬਲੈਕਮੇਲ ਕਰਨ ਲੱਗ ਜਾਂਦੇ ਆ ਤੇ ਐਂ ਕਿਹਾ ਜੀ ਆਹ ਕਿਹਾ ਜੀ ਉਹ ਕਹੇ ਜੀ ਲਾ ਫਿਰ ਅਗਲੇ ਹਫਤੇ ਫੇਰ ਬੁਲਾਇਆ ਜੀ ਐਦਾਂ ਦੀਆਂ ਜਿਹੜੀਆਂ ਖੱਜਲ ਖਵਾਰੀਆਂ ਜਿਹੜੀਆਂ ਸੀ ਸਾਰੀਆਂ ਬੰਦ ਕਰ ਦੇਣੀਆਂ ਸਾਰੀਆਂ ਖੱਜਲ ਖਵਾਰੀਆਂ ਬੰ ਹੁਣ ਜਿਹੜਾ ਨੰਬਰ 1076 ਉਹ ਨੰਬਰ نوٹ ਰੱਖਿਓ ਬਹੁਤ ਸਾਰੇ ਕੰਮ ਤੁਹਾਡੇ ਘਰਿਆਂ ਕਿ ਹੋਇਆ ਕਰਨਗੇ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ 'ਚ ਅਸੀਂ ਕੰਮਾਂ ਦੀ ਗਿਣਤੀ ਤੇ ਉਹਨਾਂ ਦੀ ਅਵੇਲੇਬਿਲਟੀ ਅਫਸਰਾਂ ਦੀ ਉਹ ਚੈੱਕ ਕਰ ਰਹੇ ਹਾਂ ਕਿ ਜੇ ਐਨੇ ਕੰਮ ਹੋਏ ਤਾਂ ਉਹ ਤੇ ਜਾਣ ਨੂੰ ਕਿੰਨਾ ਟਾਈਮ ਲੱਗੂ ਤੇ ਉਹ ਘਰ ਕੰਮ ਕਰਕੇ ਆਉਣ ਨੂੰ ਕਿੰਨਾ ਟਾਈਮ ਲੱਗੂ ਤੇ ਉਹਦੀ ਥਾਂ ਤੇ ਫਿਰ ਜਿਹੜਾ ਕੁਰਸੀ ਖਾਲੀ ਹੋਊਗੀ ਤਹਿਸੀਲ 'ਚ ਜਾਂ ਜਿੱਤੇ ਡੀਸੀ ਆਫਿਸ 'ਚ ਉਹਦੀ ਥਾਂ ਤੇ ਫਿਰ ਕੋਈ ਕੰਮ ਨਹੀਂ ਰੁਕਣਾ ਚਾਹੀਦਾ ਏਡੀਸੀ ਕਰੂਗਾ ਜਾਂ ਐਸਡੀਐਮ ਕਰੂਗਾ ਕੌਣ ਕਾਨੂੰਗੋ ਕਰੂਗਾ ਇਹ ਸਾਰਾ ਅਸੀਂ حساب ਲਾਈ ਜਾਂਦੇ ਆਂ ਪਰ ਤੁਸੀਂ ਥੋੜਾ ਜਿਹਾ ਸਾਨੂੰ ਟਾਈਮ ਦੇ ਦਿਓ ਇਹੋ ਜਿਹੀਆਂ ਸਕੀਮਾਂ ਦੇਵਾਂਗੇ ਜ਼ਿੰਦਗੀ ਪਰ ਜੁਆਕਾਂ ਜੁਆਕ ਵੀ ਕਹਿਣਗੇ ਬਾਪੂ ਤੁਹਾਡੀ ਵੋਟ ਪਾਈ ਦਾ ਪਹਿਲੀ ਵਾਰੀ ਮੁੱਲ ਪਿਆ ਨਹੀਂ ਤਾਂ ਜਿੰਦਾਬਾਦ ਮੁਰਦਾਬਾਦ ਹੀ ਸੀ